Punjab ਦੇ ਵਿੱਚ 31 ਤਰੀਕ ਤੋਂ ਬਾਅਦ ਇੱਕ ਟ੍ਰੈਫਿਕ ਨਿਯਮਾਂ ਦੇ ਵਿੱਚ ਵੱਡੀ ਤਬਦੀਲੀ ਕੀਤੀ ਗਈ ਆ। 18 ਸਾਲ ਦੇ ਤੋਂ ਜੋ ਘੱਟ ਬੱਚੇ ਨੇ, ਉਹਨਾਂ ਲਈ ਟੂ ਵੀਲਰ ਜਾਂ ਫੋਰ ਵੀਲਰ ਉੱਤੇ ਚਲਾਉਣ ਤੇ ਪਾਬੰਦੀ ਲਗਾ ਦਿੱਤੀ ਗਈ ਆ। ਜ਼ਿਲ੍ਹਾ ਟ੍ਰੈਫਿਕ ਪੁਲਿਸ ਸੰਗਰੂਰ ਦੇ ਵੱਲੋਂ ਅੱਜ ਜਿੱਥੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਅਵੇਅਰ ਕਰਨ ਦੇ ਨਾਲ ਨਾਲ ਬੂਟੇ ਵੀ ਦਿੱਤੇ ਜਾ ਰਹੇ ਨੇ।
ਵਧੀਆ ਐਫਰਟ ਹੈ ਜੀ, ਮਤਲਬ ਨਾਲੇ ਤਾਂ ਲੋਕਾਂ ਨੂੰ ਸੁਚੇਤ ਹੋ ਰਹੇ ਨੇ ਜੀ ਲੋਕ, ਤੇ ਨਾਲੇ ਬੂਟੇ ਵੀ ਦੇ ਰਹੇ ਨੇ। ਹੁਣ ਬੂਟੇ ਲਾਵਾਂਗੇ ਤਾਂ ਤੁਹਾਨੂੰ ਵੀ ਪਤਾ ਵੀ ਗਰਮੀ ਵੱਧ ਰਹੀ ਹੈਗੀ ਤੇ ਬਾਕੀ ਸਾਰੀਆਂ ਚੀਜ਼ਾਂ ਲਈ ਕਿੰਨਾ ਦਰਖਤ ਕਿੰਨਾ ਜ਼ਰੂਰੀ ਹੈਗਾ। ਬਹੁਤ ਵਧੀਆ ਐਫਰਟ ਹੈ। ਇਹ ਤਾਂ ਮੰਗ ਬਹੁਤ ਪਹਿਲਾਂ ਉੱਠ ਜਾਣੀ ਚਾਹੀਦੀ ਸੀ ਵੀ ਜਿਹੜੇ ਬੱਚੇ ਛੋਟੇ ਨੇ, ਹੁਣ 15 15 16 16 ਸਾਲ ਦੀਆਂ ਕੁੜੀਆਂ ਚੱਕੀਆਂ ਫਿਰਦੀਆਂ ਨੇਗੀਆਂ ਸਕੂਟਰੀਆਂ ਵਗੈਰਾ, ਜਾਂ ਆਪਾਂ ਕਹਿ ਲਈਏ ਵੀ ਈਵਨ ਕਿ ਗੱਡੀਆਂ ਵੀ ਚੱਕੀ ਫਿਰਦੇ ਹੈਗੇ ਬੱਚੇ। ਹੁਣ ਕੱਲ੍ਹ ਨੂੰ ਉਹ ਵਿੱਚ ਮਾਰਦੇ ਨੇ ਤਾਂ ਕੀ ਹੈਗਾ, ਜਿਹਦੇ ਕੋਲੇ ਲਾਇਸੈਂਸ ਹੈਗਾ ਸ਼ਾਇਦ ਉਹਨੂੰ ਉਹਦੇ ਤੇ ਕੋਈ ਜੁਰਮਾਨਾ ਲੱਗ ਸਕਦਾ। ਜਿਹੜੇ ਬੱਚੇ ਨੇ ਉਹ ਕਿਵੇਂ ਨਾ ਕਿਵੇਂ ਕਰਕੇ ਨਿਕਲ ਜਾਂਦੇ ਨੇ।
ਬਹੁਤ ਵਧੀਆ ਹੈਗਾ ਜੀ, ਸ਼ਲਾਘਾਯੋਗ ਕੰਮ ਹੈਗਾ ਜੀ। ਕਹਿੰਦੇ ਹੁੰਦੇ ਨੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਗਾ ਵਾਤਾਵਰਨ ਨੂੰ ਬਚਾਉਣ ਵਾਸਤੇ।
ਦੇਖੋ, ਪਹਿਲਾਂ ਤਾਂ ਅਸੀਂ ਮਾਨਯੋਗ ਏਡੀਜੀਪੀ ਟ੍ਰੈਫਿਕ ਵੱਲੋਂ ਸਾਨੂੰ ਸਖਤ ਨਿਰਦੇਸ਼ ਦਿੱਤੇ ਗਏ ਨੇ ਵੀ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਤੁਸੀਂ ਸੈਮੀਨਾਰ ਲਾਓ। ਇਸ ਤੋਂ ਬਾਅਦ 31 ਤਰੀਕ ਤੋਂ ਬਾਅਦ ਅਸੀਂ ਰੋਡ ਤੇ ਚੈਕਿੰਗ ਕਰਾਂਗੇ। ਚੈੱਕ ਦੌਰਾਨ ਪਾਇਆ ਗਿਆ ਤਾਂ ਚਲਾਨ ਵੀ ਆ, ਚਲਾਨ ਦੇ ਵਿੱਚ 25,000 ਰੁਪਏ ਜੁਰਮਾਨਾ ਹੈਗਾ, 3 ਸਾਲ ਦੀ ਸਜ਼ਾ ਹੈਗੀ। ਤੇ ਜਿਹੜਾ ਜੁਰਮਾਨਾ ਹੈਗਾ, ਇਹ ਜਿਹੜੀ ਸਜ਼ਾ ਹੈਗੀ, ਜਿਹਦੇ ਨਾਂ ਤੇ ਵਹੀਕਲ ਹੋਊਗਾ ਤੱਕ ਉਹ ਉਸਦੇ ਪਿਤਾ ਦੇ ਨਾਂ ਜਾਂ ਕਿਸੇ ਦਾ ਗੁਆਂਢ ਚੋਂ ਮੰਗਿਆ ਹੈ ਤਾਂ ਉਹਦਾ ਜੁਰਮਾਨਾ ਭਰਨ ਦਾ ਹੱਕਦਾਰ ਉਹੀ ਹੋਊਗਾ।
Punjab ਦੇ ਵਿੱਚ 31 ਤਰੀਕ ਤੋਂ ਬਾਅਦ ਇੱਕ ਟ੍ਰੈਫਿਕ ਨਿਯਮਾਂ ਦੇ ਵਿੱਚ ਵੱਡੀ ਤਬਦੀਲੀ ਕੀਤੀ ਗਈ ਆ। 18 ਸਾਲ ਦੇ ਤੋਂ ਜੋ ਘੱਟ ਬੱਚੇ ਨੇ, ਉਹਨਾਂ ਲਈ ਟੂ ਵੀਲਰ ਜਾਂ ਫੋਰ ਵੀਲਰ ਉੱਤੇ ਚਲਾਉਣ ਤੇ ਪਾਬੰਦੀ ਲਗਾ ਦਿੱਤੀ ਗਈ ਆ। ਪਰ ਉੱਥੇ ਹੀ ਜ਼ਿਲ੍ਹਾ ਟ੍ਰੈਫਿਕ ਪੁਲਿਸ ਸੰਗਰੂਰ ਦੇ ਵੱਲੋਂ ਅੱਜ ਜਿੱਥੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਅਵੇਅਰ ਕਰਨ ਦੇ ਨਾਲ ਨਾਲ ਬੂਟੇ ਵੀ ਦਿੱਤੇ ਜਾ ਰਹੇ ਨੇ। ਵੀਰ ਨਾਲ ਵੀ ਗੱਲ ਕਰ ਲੈਂਦੇ ਹਾਂ। ਕੀ ਨਾਮ ਵੀਰੇ?
ਕੁਲਦੀਪ ਕੁਮਾਰੀ।
ਕੁਲਦੀਪ, ਟ੍ਰੈਫਿਕ ਪੁਲਿਸ ਦੇ ਵੱਲੋਂ ਬੂਟਾ ਦਿੱਤਾ ਗਿਆ, ਕੀ ਕੀ ਕਾਰਨ ਹੈ, ਕੀ ਬੋਲਣਾ ਚਾਹੁੰਦੇ ਹੋ?
ਨਹੀਂ, ਵਧੀਆ ਐਫਰਟ ਹੈ ਜੀ, ਮਤਲਬ ਨਾਲੇ ਤਾਂ ਲੋਕਾਂ ਨੂੰ ਸੁਚੇਤ ਹੋ ਰਹੇ ਨੇ ਜੀ ਲੋਕ, ਤੇ ਨਾਲੇ ਬੂਟੇ ਵੀ ਦੇ ਰਹੇ ਨੇ। ਹੁਣ ਬੂਟੇ ਲਾਵਾਂਗੇ ਤਾਂ ਤੁਹਾਨੂੰ ਵੀ ਪਤਾ ਵੀ ਗਰਮੀ ਵੱਧ ਰਹੀ ਹੈਗੀ ਤੇ ਬਾਕੀ ਸਾਰੀਆਂ ਚੀਜ਼ਾਂ ਲਈ ਕਿੰਨਾ ਦਰਖਤ ਕਿੰਨਾ ਜ਼ਰੂਰੀ ਹੈਗਾ, ਠੀਕ ਹੈ ਨਾ। ਬਹੁਤ ਵਧੀਆ ਐਫਰਟ ਹੈ ਤੇ ਜਾਗਰੂਕ ਵੀ ਹੋ ਰਹੇ ਨੇ, ਬੂਟੇ ਵੀ ਮਿਲ ਰਹੇ ਨੇਗੇ, ਤੇ ਬੂਟੇ ਲਗਾਉਣ ਦਾ ਸਾਨੂੰ ਮਤਲਬ ਆਪਦੇ ਮਨ ਦੇ ਵਿੱਚ ਇੱਕ ਤਰੀਕੇ ਨਾਲ ਜਿਹੜਾ ਸੰਕਲਪ ਆ ਉਹ ਵੀ ਪੈਦਾ ਹੋ ਰਿਹਾ ਹੈਗਾ।
ਸਰ, ਜਿਸ ਤਰ੍ਹਾਂ ਹੁਣ ਨਵਾਂ ਕਾਨੂੰਨ ਲਾਗੂ ਹੋ ਰਿਹਾ 31 ਤਰੀਕ ਤੋਂ ਬਾਅਦ ਕਿ 18 ਸਾਲ ਤੋਂ ਘੱਟ ਉਮਰ ਦੇ ਜੋ ਬੱਚੇ ਨੇ, ਉਹ ਟੂ ਵੀਲਰ ਫੋਰ ਵੀਲਰ ਨਹੀਂ ਚਲਾ ਸਕਣਗੇ, ਭਾਰੀ ਜੁਰਮਾਨਾ ਤੇ ਮਾਂ-ਬਾਪ ਨੂੰ ਵੀ ਸਜ਼ਾ।
ਇਹ ਤਾਂ ਬਹੁਤ ਵਧੀਆ ਗੱਲ ਹੈ ਜੀ। ਇਹ ਮਤਲਬ ਇਹ ਤਾਂ ਮੰਗ ਬਹੁਤ ਪਹਿਲਾਂ ਉੱਠ ਜਾਣੀ ਚਾਹੀਦੀ ਸੀ ਵੀ ਜਿਹੜੇ ਬੱਚੇ ਛੋਟੇ ਨੇ, ਹੁਣ 15 15 16 16 ਸਾਲ ਦੀਆਂ ਕੁੜੀਆਂ ਚੱਕੀਆਂ ਫਿਰਦੀਆਂ ਨੇਗੀਆਂ ਸਕੂਟਰੀਆਂ ਵਗੈਰਾ, ਜਾਂ ਆਪਾਂ ਕਹਿ ਲਈਏ ਵੀ ਈਵਨ ਕਿ ਗੱਡੀਆਂ ਵੀ ਚੱਕੀ ਫਿਰਦੇ ਹੈਗੇ ਬੱਚੇ। ਤੇ ਹੁਣ ਕੱਲ੍ਹ ਨੂੰ ਉਹ ਵਿੱਚ ਮਾਰਦੇ ਨੇ ਤਾਂ ਕੀ ਹੈਗਾ, ਜਿਹਦੇ ਕੋਲੇ ਲਾਇਸੈਂਸ ਹੈਗਾ ਸ਼ਾਇਦ ਉਹਨੂੰ ਉਹਦੇ ਤੇ ਕੋਈ ਜੁਰਮਾਨਾ ਲੱਗ ਸਕਦਾ। ਜਿਹੜੇ ਬੱਚੇ ਨੇ ਉਹ ਕਿਵੇਂ ਨਾ ਕਿਵੇਂ ਕਰਕੇ ਨਿਕਲ ਜਾਂਦੇ ਨੇ। ਹੁਣ ਪਿੱਛੇ ਵੀ ਤੁਸੀਂ ਦੇਖਿਆ ਹੈਗਾ ਵੀ ਕਿਸੇ ਵਧੀਆ ਗੱਡੀ ਦਾ ਕੋਈ ਬੱਚਾ ਸੀਗਾ, ਮਤਲਬ ਕੋਈ ਮਹਿੰਗੀ ਗੱਡੀ ਸੀਗੀ, ਉਹਨੇ ਕੋਈ ਮਾਰਤਾ ਸੀਗਾ, ਤਾਂ ਕੋਰਟ ਨੇ ਉਹਨੂੰ ਕਿੰਨਾ ਜੁਰਮਾਨਾ ਪਾਇਆ ਗਾ, ਥੋੜ੍ਹਾ ਜਿਹਾ, ਠੀਕ ਹੈ ਨਾ। ਤਾਂ ਪੈਸੇ ਦੇ ਦਮ ਤੇ ਕਈ ਵਾਰ ਬੱਚੇ ਨਿਕਲ ਵੀ ਜਾਂਦੇ ਨੇਗੇ, ਕਿਉਂਕਿ ਗੱਡੀਆਂ ਵੀ ਉਹਨਾਂ ਕੋਲ ਹੀ ਨੇ ਜਿਨ੍ਹਾਂ ਕੋਲ <laughs> ਪੈਸੇ ਨੇਗੇ ਬੱਚਿਆਂ ਕੋਲੇ, ਠੀਕ ਹੈ।
ਯਾਨੀ ਕਿ ਕਾਨੂੰਨ ਵਧੀਆ।
ਮਾਂ ਬਾਪ ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਜ਼ਿਆਦਾ ਵਧੀਆ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੋ ਨਵਾਂ ਕਾਨੂੰਨ 31 ਤਰੀਕ ਤੋਂ ਬਾਅਦ ਨਵੇਂ ਨਿਯਮ ਲਾਗੂ ਹੋ ਜਾਣੇ ਨੇ। 18 ਸਾਲ ਤੋਂ ਜੋ ਉਮਰ ਘੱਟ ਦੇ ਬੱਚੇ ਨੇ, 18 ਸਾਲ ਤੋਂ ਜੋ ਘੱਟ ਦੇ ਬੱਚੇ ਨੇ, ਜੋ ਕਿ ਸਕੂਟਰ ਮੋਟਰਸਾਈਕਲ ਨਹੀਂ ਚਲਾ ਸਕਣਗੇ, ਟੂ ਵੀਲਰ ਫੋਰ ਵੀਲਰ ਨਹੀਂ ਚਲਾ ਸਕਣਗੇ। ਤੇ ਉੱਥੇ ਹੀ ਟ੍ਰੈਫਿਕ ਪੁਲਿਸ ਸੰਗਰੂਰ ਦੇ ਵੱਲੋਂ ਅਵੇਅਰ ਵੀ ਕੀਤਾ ਜਾ ਰਿਹਾ। ਕੀ ਨਾਮ ਵੀਰੇ?
ਸਨੀ ਕੁਮਾਰ ਜੀ।
ਵੀਰੇ, ਕਿਸ ਤਰ੍ਹਾਂ ਵੇਖਦੇ ਹੋ, ਤੁਹਾਨੂੰ ਰੋਕਿਆ ਗਿਆ ਪੁਲਿਸ ਦੇ ਵੱਲੋਂ, ਚਲਾਨ ਕੱਟਣ ਦੀ ਬਜਾਏ ਬੂਟੇ ਦਿੱਤੇ ਗਏ ਨੇ?
ਸਾਨੂੰ ਜੀ ਇਹ ਕੁਦਰਤੀ ਦੇ ਪ੍ਰਤੀਕ ਸਾਨੂੰ ਦਿੱਤਾ ਗਿਆ ਕਿ ਸਾਨੂੰ ਚਲਾਨ ਤੋਂ ਰੋਕਿਆ ਗਿਆ। ਚਲਾਨ ਬਾਰੇ ਸਾਨੂੰ ਕਿਹਾ ਕਿ ਤੁਸੀਂ ਚਲਾਨ ਤੁਹਾਡਾ ਛੱਡਿਆ ਜਾਂਦਾ, ਤੁਸੀਂ ਆਹ ਕੁਦਰਤੀ ਵਾਲੇ ਇੱਕ ਕਦਮ ਆਪਣਾ ਵਧਾਓ ਜੀ। ਇਸ ਕਰਕੇ ਸਾਨੂੰ ਇਹਨਾਂ ਤੋਂ ਬਹੁਤ ਖੁਸ਼ੀ ਹੈ ਜੇ ਜਿਸ ਹਿਸਾਬ ਨਾਲ ਇਹਨਾਂ ਨੇ ਪ੍ਰਕਿਰਤੀ ਵੱਲੋਂ ਕਰਿਆ, ਜਿਸ ਹਿਸਾਬ ਨਾਲ ਹੁਣ ਤੁਸੀਂ ਦੇਖ ਹੀ ਰਹੇ ਹੋ ਗਰਮੀ ਇਸ ਟਾਈਮ ਬਹੁਤ ਜ਼ਿਆਦਾ ਹੋ ਰਹੀ ਹੈ। ਗਰਮੀ ਦੇ ਦੇਖਦੇ ਦੇਖ ਇਸ ਕਰਕੇ ਇਹਨਾਂ ਨੇ ਸਾਨੂੰ ਬੂਟਾ ਦਿੱਤਾ ਜੋ ਕਿ ਪ੍ਰਕਿਰਤੀ ਨਾਲ ਕੁਛ ਠੰਡਕ ਹੋ ਸਕੇ। ਜਿਵੇਂ ਹੁਣ ਬਾਹਰਲੇ ਇਲਾਕੇ ਵਿੱਚ ਜਾ ਕੇ ਬੰਦੇ ਠੰਡਕ ਭਾਲਦੇ ਨੇ ਇਸ ਕਸ਼ਮੀਰ ਜਾ ਕੇ ਜੀ, ਉਹੀ ਏਰੀਆ ਹੁਣ ਆਪਣੇ ਇੱਥੇ ਹੋਏਗਾ ਜੀ। ਜਿਸ ਹਿਸਾਬ ਨਾਲ
ਵੀਰੇ, ਕਿਸ ਤਰ੍ਹਾਂ ਵੇਖਦੇ ਹੋ, ਨਵਾਂ ਕਾਨੂੰਨ ਲਾਗੂ ਹੋ ਰਿਹਾ, ਟ੍ਰੈਫਿਕ ਨਿਯਮਾਂ ਦੇ ਵਿੱਚ ਬਦਲਾਅ ਹੋ ਰਿਹਾ, 31 ਤਰੀਕ ਤੋਂ ਬਾਅਦ 18 ਸਾਲ ਤੋਂ ਉਮਰ ਜਿਸ ਦੀ ਘੱਟ ਹੋਊਗੀ ਉਹ ਟੂ ਵੀਲਰ ਫੋਰ ਵੀਲਰ ਨਹੀਂ ਚਲਾਊਗਾ, 25,000 ਰੁਪਇਆ ਜੁਰਮਾਨਾ, ਮਾਪਿਆਂ ਨੂੰ ਕੈਦ ਤੱਕ ਦਾ।
ਮਾਪਿਆਂ ਨੂੰ 3 ਸਾਲ ਦੀ ਸਜ਼ਾ ਜੀ। ਇਹ ਮੈਂ ਕਾਨੂੰਨ ਰਾਤ ਮੈਂ ਪੜ੍ਹਿਆ ਜੀ। ਇਹ ਇਸ ਹਿਸਾਬ ਨਾਲ ਇੱਕ ਤਰ੍ਹਾਂ ਨਹੀਂ, ਇਹ ਬਹੁਤ ਵਧੀਆ ਤਰੀਕੇ ਦਾ ਜੀ। ਗਾਹਾਂ ਨਾਲੋਂ ਕਿਸੇ ਬੱਚੇ ਦੇ ਨਾਲ ਕੋਈ ਉਨੀ ਨਿੱਕੀ ਨਹੀਂ ਹੋਏਗੀ। ਜਿਵੇਂ ਕੋਈ ਬੱਚਾ ਅਣਜਾਣ ਲੈ ਜਾਂਦਾ ਸਮਾਨ, ਅੱਗੇ ਤੋਂ ਇਹੋ ਜਿਹਾ ਕੋਈ ਕਦਮ ਨਹੀਂ ਉਠਾਏਗਾ ਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੋ ਟ੍ਰੈਫਿਕ ਨਿਯਮਾਂ ਦੇ ਵਿੱਚ ਸੋਧ ਕੀਤੀ ਗਈ ਆ, ਇੱਕ ਸ਼ਲਾਘਾਯੋਗ ਕਦਮ ਆ। ਇਸ ਦੇ ਨਾਲ ਜੋ ਐਕਸੀਡੈਂਟ ਨੇ ਉਹਨਾਂ ਦੀ ਗਿਣਤੀ ਵੀ ਘਟੂਗੀ। ਤੁਸੀਂ ਵੇਖ ਸਕਦੇ ਹੋ, ਸੀਟ ਬੈਲਟ ਨਹੀਂ ਲਗਾਏ ਹੋਏ ਸੀ, ਸੀਟ ਬੈਲਟ ਨਹੀਂ ਲਗਾਇਆ ਗਿਆ ਸੀ ਕਾਰ ਚਾਲਕ ਦੇ ਵੱਲੋਂ, ਪਰ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਅਤੇ ਟ੍ਰੈਫਿਕ ਪੁਲਿਸ ਦੇ ਵੱਲੋਂ ਚਲਾਨ ਕੱਟਣ ਦੀ ਬਜਾਏ ਵੀਰ ਨੂੰ ਇੱਕ ਬੂਟਾ ਦਿੱਤਾ ਗਿਆ। ਵੀਰ ਨਾਲ ਗੱਲ ਵੀ ਕਰ ਲੈਣ। ਕੀ ਨਾਮ ਵੀਰੇ?
ਮਨਿੰਦਰਜੀਤ ਸਿੰਘ ਜੀ।
ਮਨਿੰਦਰ, ਕਿਸ ਤਰ੍ਹਾਂ ਵੇਖਦੇ ਹੋ, ਕਿੱਥੇ ਪਹਿਲਾਂ ਚਲਾਨ ਹੁੰਦੇ ਸੀ, ਅੱਜ ਬੂਟਾ ਦਿੱਤਾ ਗਿਆ?
ਬਹੁਤ ਵਧੀਆ ਹੈਗਾ ਜੀ, ਸ਼ਲਾਘਾਯੋਗ ਕੰਮ ਹੈਗਾ ਜੀ। ਕਹਿੰਦੇ ਹੁੰਦੇ ਨੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਗਾ ਵਾਤਾਵਰਨ ਨੂੰ ਬਚਾਉਣ ਵਾਸਤੇ ਜੀ।
ਵੀਰੇ, ਕਿਸ ਤਰ੍ਹਾਂ ਵੇਖਦੇ ਹੋ, ਹੁਣ ਨਵੇਂ ਕਾਨੂੰਨ ਲਾਗੂ ਹੋ ਰਹੇ ਨੇ ਕਿ 18 ਸਾਲ ਤੋਂ ਉਮਰ ਦੇ ਜੋ ਬੱਚੇ ਨੇ ਉਹ ਟੂ ਵੀਲਰ ਫੋਰ ਵੀਲਰ ਨਹੀਂ ਚਲਾ ਸਕਣਗੇ, ਭਾਰੀ ਜੁਰਮਾਨਾ ਤੇ ਮਾਂ-ਬਾਪ ਨੂੰ ਵੀ ਸਜ਼ਾ ਦਾ ਪ੍ਰਭਾਵ।
ਬਹੁਤ ਵਧੀਆ ਗੱਲ ਆ ਜੀ, ਕਿਉਂਕਿ ਕਈ ਵਾਰ ਬੱਚੇ ਹੁੰਦੇ ਨੇ, ਪਤਾ ਨਹੀਂ ਲੱਗਦਾ ਹੈਗਾ, ਅੱਗੇ ਆ ਜਾਂਦੇ ਨੇ, ਅੱਗੇ ਪਿੱਛੇ ਕਰਨ ਦਾ ਇੰਨਾ ਪਤਾ ਨਹੀਂ ਹੁੰਦਾ ਹੈਗਾ। ਚੰਗੀ ਗੱਲ ਆ ਗਈ, ਕਹਿੰਦੇ ਹੁੰਦੇ ਨੇ ਵੀ ਜਿਹੜੇ 18 ਪਲੱਸ ਨੇਗੇ ਉਹੀ ਚਲਾਉਣਗੇ।
ਚੰਗੀ ਗੱਲ ਹੈ ਜੀ, ਸਮਾਜ ਨੂੰ ਸੇਧ ਦੇਣ ਵਾਲੀ ਕੰਮ ਹੈਗਾ, ਫਾਇਦਾ ਹੀ ਹੋਊਗਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਚੰਗੀ ਗੱਲ ਆ। ਪਹਿਲੀ ਵਾਰੀ ਵੇਖਿਆ ਕਿ ਟ੍ਰੈਫਿਕ ਪੁਲਿਸ ਸੰਗਰੂਰ ਜਿੱਥੇ ਚਲਾਨ ਕੱਟਦੀ ਹੋਈ ਨਜ਼ਰ ਆਉਂਦੀ ਸੀ, ਪਰ ਹੁਣ ਹੱਥਾਂ ਦੇ ਵਿੱਚ ਵੇਖ ਸਕਦੇ ਹੋ, ਹੱਥਾਂ ਦੇ ਵਿੱਚ ਬੂਟੇ ਫੜੇ ਹੋਏ ਨੇ। ਆਉਣ ਜਾਣ ਵਾਲੇ ਰਾਹਗੀਰ ਨੂੰ ਰੋਕਿਆ ਜ਼ਰੂਰ ਜਾ ਰਿਹਾ, ਉਹਨਾਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਆ, ਪਰ ਜੇਕਰ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਟ੍ਰੈਫਿਕ ਪੁਲਿਸ ਸੰਗਰੂਰ ਦੇ ਵੱਲੋਂ ਜਿੱਥੇ ਪਿਛਲੇ ਦਿਨੀ ਇੱਕ ਕਾਨੂੰਨਾਂ ਟ੍ਰੈਫਿਕ ਨਿਯਮਾਂ ਦੇ ਵਿੱਚ ਬਦਲਾਅ ਆਇਆ ਤੇ 31 ਤਰੀਕ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ 18 ਸਾਲ ਤੋਂ ਜੋ ਛੋਟੇ ਬੱਚੇ ਨੇ, ਨਾ ਉਹ ਟੂ ਵੀਲਰ ਚਲਾ ਸਕਣਗੇ ਅਤੇ ਨਾ ਫੋਰ ਵੀਲਰ ਚਲਾ ਸਕਣਗੇ। ਇਸ ਦੇ ਵਿੱਚ ਕੀ ਕੀ ਕਿਹੜੀਆਂ ਕਿਹੜੀਆਂ ਧਾਰਾਵਾਂ ਨੇ, ਕਿੰਨੀ ਕਿੰਨੀ ਸਜ਼ਾ ਅਤੇ ਕੀ ਕੀ ਜੁਰਮਾਨਾ, ਇਹ ਵੀ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਪਵਨ ਸ਼ਰਮਾ ਦੇ ਨਾਲ ਗੱਲ ਕਰਾਂਗੇ। ਗੱਲ ਕਰਨ ਦੀ ਉਹਨਾਂ ਦੇ ਨਾਲ ਕੋਸ਼ਿਸ਼ ਵੀ ਕਰਾਂਗੇ, ਉਹਨਾਂ ਤੋਂ ਪੁੱਛਾਂਗੇ, ਉਹਨਾਂ ਨਾਲ ਗੱਲ ਕਰਾਂਗੇ। ਤੇ ਤੁਸੀਂ ਵੇਖ ਸਕਦੇ ਹੋ ਬੈਲਟ ਨਹੀਂ ਲੱਗੀ ਹੋਈ, ਬੈਲਟ ਨਹੀਂ ਲੱਗੀ ਹੋਈ, ਬੈਲਟ ਨਹੀਂ ਲੱਗੀ ਹੋਈ। ਜ਼ਿਲ੍ਹਾ ਟ੍ਰੈਫਿਕ ਪੁਲਿਸ ਜਿੱਥੇ ਜਦੋਂ ਬੈਲਟ ਨਹੀਂ ਲੱਗੀ ਹੁੰਦੀ ਸੀ ਗੱਡੀ ਦੇ ਵਿੱਚ ਤਾਂ ਚਲਾਨ ਕੱਟਿਆ ਜਾਂਦਾ ਸੀ, ਪਰ ਹੁਣ ਮੈਨੂੰ ਦਾ ਸਨਮਾਨ ਵੀ ਕੀਤਾ ਜਾ ਰਿਹਾ, ਬੂਟਾ ਦਿੱਤਾ ਜਾ ਰਿਹਾ ਬਈਆਂ ਆਈਆਂ ਨੂੰ। ਗੱਲ ਵੀ ਕਰ ਲੈਣੇ। ਕੀ ਨਾਮ ਹੈ ਸਰ?
ਨਵਦੀਪ ਸਿੰਘ ਜੀ।
ਸਰ, ਕਿਸ ਤਰ੍ਹਾਂ ਵੇਖਦੇ ਹੋ, ਪਹਿਲਾਂ ਜਦੋਂ ਬੈਲਟ ਨਹੀਂ ਲੱਗੀ ਹੁੰਦੀ ਚਲਾਨ ਕੱਟ ਦਿੰਦੇ ਸੀ, ਅੱਜ ਬੂਟਾ ਦਿੱਤਾ ਗਿਆ?
ਬਹੁਤ ਵਧੀਆ ਗੱਲ ਆ ਜੀ, ਜਿੰਨਾ ਵੀ ਮਤਲਬ ਆਪਣਾ ਸੁਧਾਰ ਹੋਊਗਾ ਪ੍ਰਦੂਸ਼ਣ ਵਗੈਰਾ ਦਾ ਹੋਰ ਹੈ ਨਾ ਜੀ, ਬਹੁਤ ਵਧੀਆ ਲੱਗ ਰਿਹਾ ਜੀ। ਹਾਂ, ਅਸੀਂ ਲਾਵਾਂਗੇ ਜਾ ਕੇ ਜੀ ਇਹਨੂੰ, ਪਾਣੀ ਦਾਣੀ ਸਾਰਾ ਕਰਾਂਗੇ ਵਧੀਆ ਇਹਦੀ ਹਿਫਾਜ਼ਤ ਜੀ।
ਸਰ, ਕਿਸ ਤਰ੍ਹਾਂ ਵੇਖਦੇ ਹੋ, ਇੱਕ ਟ੍ਰੈਫਿਕ ਨਿਯਮਾਂ ਦੇ ਵਿੱਚ ਕਾਨੂੰਨ ਦੇ ਵਿੱਚ ਤਬਦੀਲੀ ਹੋਈ ਆ, 18 ਸਾਲ ਤੋਂ ਜੋ ਛੋਟੇ ਬੱਚੇ ਨੇ ਉਹਨਾਂ ਦੇ ਲਈ ਨਵਾਂ ਕਾਨੂੰਨ ਬਣਾ ਦਿੱਤਾ ਗਿਆ, ਸਜ਼ਾਵਾਂ ਤੇ ਜੁਰਮਾਨਾ ਵੀ ਹੈ, ਕਿਸ ਤਰ੍ਹਾਂ ਵੇਖਦੇ ਹੋ?
ਨਹੀਂ, ਇਹ ਬਹੁਤ ਵਧੀਆ ਗੱਲ ਆ ਜੀ, ਇਹ ਹਾਦਸੇ ਵੀ ਮਤਲਬ ਘਟਣਗੇ ਜੀ ਤੇ ਨਾਲੇ ਬੱਚਿਆਂ ਦੀ ਵੀ ਸੇਫਟੀ ਹੋਊਗੀ ਹੈ ਨਾ ਜੀ। ਬੱਚੇ ਅੱਜ ਕੱਲ੍ਹ ਉਹਨਾਂ ਨੂੰ ਨਹੀਂ ਇੰਨਾ ਉਹ ਹੁੰਦਾ ਜੀ। ਹਾਂਜੀ ਹਾਂ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਬਹੁਤ ਚੰਗਾ ਉਪਰਾਲਾ ਲੱਗਿਆ ਟ੍ਰੈਫਿਕ ਪੁਲਿਸ ਸੰਗਰੂਰ ਦਾ, ਜਿੱਥੇ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਚਲਾਨ ਕੱਟੇ ਜਾਂਦੇ ਸੀ ਤੇ ਹੁਣ ਅਵੇਅਰ ਕੀਤਾ ਜਾ ਰਿਹਾ ਲੋਕਾਂ ਨੂੰ, ਬੂਟੇ ਦਿੱਤੇ ਜਾ ਰਹੇ ਨੇ, ਬੂਟੇ ਵੰਡੇ ਜਾ ਰਹੇ ਨੇ। ਤੁਸੀਂ ਵੇਖ ਸਕਦੇ ਹੋ ਕਿ ਹਰ ਇੱਕ ਮੁਲਾਜ਼ਮ ਦੇ ਹੱਥ ਦੇ ਵਿੱਚ ਬੂਟਾ ਦਿਖਾਈ ਦੇ ਰਿਹਾ, ਕਿਉਂਕਿ ਲੋਕਾਂ ਨੂੰ ਜਿੱਥੇ ਸਮਝਾਇਆ ਜਾ ਰਿਹਾ ਉੱਥੇ ਹੀ ਜੇਕਰ ਕਿਸੇ ਦੇ ਸੀਟ ਬੈਲਟ ਨਹੀਂ ਲੱਗੀ ਹੁੰਦੀ ਤਾਂ ਉਸ ਨੂੰ ਰੋਕਿਆ ਜਾ ਰਿਹਾ ਅਤੇ ਨਵੇਂ ਨਿਯਮਾਂ ਬਾਰੇ ਦੱਸਿਆ ਵੀ ਜਾ ਰਿਹਾ।
ਜੁਰਮਾਨਾ 2000 ਰੁਪਈਆ। ਇਹਦੇ ਕਰਕੇ ਤੁਸੀਂ ਅੱਜ ਬੂਟਾ ਦੇ ਰਹੇ ਤੁਹਾਨੂੰ, ਬੂਟਾ ਘਰੇ ਜਾ ਕੇ ਲਾਉਂਗੇ ਤੇ ਅੱਗੇ ਤੋਂ ਹੈਲਮਟ ਪਾ ਕੇ ਰੱਖਣਾ, ਉਹ ਟ੍ਰੈਫਿਕ ਨਿਯਮਾਂ ਦੀ ਅੱਗੇ ਤੋਂ ਪਾਲਣਾ ਕਰੋਗੇ। ਇਹ ਤੁਹਾਡਾ ਬੈਨੀਫਿਟ ਹੈ, ਤੁਹਾਡੇ ਵਾਸਤੇ ਹੈ। ਠੀਕ ਹੈ ਜੀ।
ਜੀ ਬਿਲਕੁਲ, ਤੁਸੀਂ ਸੁਣਿਆ, ਵੀਰ ਨਾਲ ਵੀ ਗੱਲ ਕਰ ਲੈਂਦੇ। ਵੀਰੇ, ਕਿਸ ਤਰ੍ਹਾਂ ਵੇਖਦੇ ਹੋ, ਪਹਿਲਾਂ ਜਦੋਂ ਇਸ ਤਰ੍ਹਾਂ ਰੋਕਦੇ ਤੇ ਚਲਾਨ ਕੱਟਿਆ ਜਾਂਦਾ ਸੀ, ਅੱਜ ਤੁਹਾਨੂੰ ਬੂਟਾ ਦਿੱਤਾ ਗਿਆ?
ਹਾਂਜੀ, ਬਹੁਤ ਵਧੀਆ ਵੀਰੇ, ਬਹੁਤ ਵਧੀਆ ਸੰਦੇਸ਼ ਹੈ ਇਹ। ਆਹ ਏਸੀਆਂ ਨਾਲ ਗਰਮੀ ਇੰਨੀ ਜ਼ਿਆਦਾ ਵੱਧ ਰਹੀ ਹੈਗੀ, ਇਹਨਾਂ ਨਾਲ ਹੀ ਰਾਹਤ ਪੈਣੀ ਹੈਗੀ। ਮੈਂ ਆਪਣੇ ਖੇਤ ਦੇ ਵਿੱਚ ਬਹੁਤ ਜ਼ਿਆਦਾ ਬੂਟੇ ਲਾਏ ਹੋਏ ਨੇ ਪਹਿਲਾਂ ਵੀ।
ਬਹੁਤ ਹੀ ਚੰਗਾ ਉਪਰਾਲਾ। ਇੱਕ ਗੱਲ ਹੋਰ ਵੀਰ, ਨਵਾਂ ਨਿਯਮ ਲਾਗੂ ਹੋ ਰਿਹਾ, 18 ਸਾਲ ਤੋਂ ਛੋਟੇ ਬੱਚਿਆਂ ਤੇ ਪਾਬੰਦੀ ਲਗਾ ਦਿੱਤੀ ਗਈ ਆ, ਕਿਸ ਤਰ੍ਹਾਂ ਵੇਖਦੇ ਹੋ?
ਬਹੁਤ ਵਧੀਆ ਜੀ। ਹੁਣ ਬੱਚਿਆਂ ਨੂੰ ਨਾ ਇਸ਼ਾਰਾ ਕਰਨ ਦਾ ਪਤਾ, ਨਾ ਮੋੜਨ ਦਾ ਪਤਾ। ਆ ਹੁਣੇ ਹੀ ਪਿੱਛੇ ਕੁੜੀ ਨੇ ਸਕੂਟਰੀ ਦੇ ਵਿੱਚ ਮਾਰਨਾ ਤੇ ਮੋਟਰਸਾਈਕਲ। ਬਹੁਤ ਵਧੀਆ ਗੱਲ ਆ, ਜੁਰਮਾਨਾ ਹੋਊਗਾ, ਮਾਂ-ਬਾਪ ਚੱਕਣ ਨਹੀਂ ਦੇਣਗੇ। ਬਹੁਤ ਵਧੀਆ ਉਪਰਾਲਾ ਇਹ।
ਬਹੁਤ ਵਧੀਆ ਉਪਰਾਲਾ ਬਾਈ ਜੀ ਕਹਿੰਦੇ ਨੇ, ਬਹੁਤ ਚੰਗਾ ਉਪਰਾਲਾ ਲੱਗਿਆ। ਵੀਰ ਨਾਲ ਗੱਲ ਕਰ ਲੈਂਦੇ ਹਾਂ। ਕੀ ਨਾਮ ਵੀਰੇ?
ਹਰਜਿੰਦਰ ਸਿੰਘ ਹੈ ਜੀ।
ਵੀਰੇ, ਕਿਸ ਤਰ੍ਹਾਂ ਵੇਖਦੇ ਹੋ ਟ੍ਰੈਫਿਕ ਪੁਲਿਸ? ਆਪਾਂ ਅਕਸਰ ਵੇਖਦੇ ਸੀ ਚਲਾਨ ਕੱਟਦੀ ਨਜ਼ਰ ਆਉਂਦੀ ਸੀ, ਅੱਜ ਬੂਟੇ ਵੰਡ ਰਹੇ ਨੇ।
ਬਾਹਲਾ ਵਧੀਆ ਲੱਗਿਆ ਜੀ, ਬਹੁਤ ਜ਼ਿਆਦਾ ਵਧੀਆ। ਅਸੀਂ ਆ ਗੁਲਮੋਹਰ ਦਾ ਬੂਟਾ ਲੈ ਚੱਲੇ ਜੀ। ਅਸੀਂ ਹੁਣ ਆਪਦੇ ਪਿੰਡ ਵੀ ਲਾ ਕੇ ਆਏ ਆ ਜੀ ਲਗਭਗ 40-50 ਬੂਟੇ, ਪਰ ਇਹਨਾਂ ਨੂੰ ਵੰਡਦਿਆਂ ਨੂੰ ਦੇਖ ਕੇ ਜੀ ਬਹੁਤ ਖੁਸ਼ੀ ਹੋਈ ਜੀ।
ਤੇ ਇੱਕ ਨਵਾਂ ਕਾਨੂੰਨ ਹੁਣ ਆ ਰਿਹਾ, ਟ੍ਰੈਫਿਕ ਨਿਯਮਾਂ ਦੇ ਵਿੱਚ ਬਦਲਾਅ ਹੋਇਆ, 18 ਸਾਲ ਤੋਂ ਘੱਟ ਦੇ ਜੋ ਬੱਚੇ ਨੇ ਉਹ ਸਕੂਟਰ ਮੋਟਰਸਾਈਕਲ ਨਹੀਂ ਚਲਾ ਸਕਣਗੇ, ਜੁਰਮਾਨਾ ਵੀ ਆ, ਮਾਂ-ਬਾਪ ਨੂੰ ਵੀ ਜੁਰਮਾਨਾ, ਕਿਸ ਤਰ੍ਹਾਂ ਵੇਖਦੇ ਹੋ?
ਬਹੁਤ ਵਧੀਆ ਜੀ। ਨਹੀਂ ਆਪਣੇ ਬੱਚੇ ਘਰੋਂ ਮੋਟਰਸਾਈਕਲ ਸਕੂਟਰ ਚੱਕਦੇ ਨੇ ਜੀ, ਸੱਟ ਖਾਂਦੇ ਨੇ, ਕਈ ਵਾਰੀ ਬਹੁਤ ਅਣਹੋਣੀ ਘਟਨਾ ਵੀ ਵਾਪਰ ਜਾਂਦੀ ਹੈ ਜੀ। ਤਾਂ ਕਰਕੇ ਤਾਂ ਕਾਨੂੰਨ ਬਹੁਤ ਜ਼ਿਆਦਾ ਵਧੀਆ ਜੀ, ਵੀ ਜਿਹਦੇ ਕਰਕੇ ਥੋੜਾ ਬਹੁਤਾ ਐਕਸੀਡੈਂਟਾਂ ਦੇ ਵਿੱਚ ਜਾਂ ਇਸ ਚੀਜ਼ ਦੇ ਖੜੋਤ ਆਊਗੀ ਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਚੰਗਾ ਉਪਰਾਲਾ ਜ਼ਿਲ੍ਹਾ ਟ੍ਰੈਫਿਕ ਪੁਲਿਸ ਸੰਗਰੂਰ ਦੇ ਵੱਲੋਂ, ਜਿੱਥੇ ਅਕਸਰ ਵੇਖਿਆ ਜਾਂਦਾ ਸੀ ਕਿ ਚਲਾਨ ਕੱਟੇ ਜਾਂਦੇ ਸੀ, ਪਰ ਅੱਜ ਜੋ ਤੁਸੀਂ ਵੇਖ ਸਕਦੇ ਹੋ ਬੂਟੇ ਵੰਡੇ ਜਾ ਰਹੇ ਨੇ। ਜ਼ਿਲ੍ਹਾ ਟ੍ਰੈਫਿਕ ਪੁਲਿਸ ਸੰਗਰੂਰ ਦੇ ਵੱਲੋਂ ਬੂਟੇ ਵੰਡੇ ਜਾ ਰਹੇ ਨੇ ਅਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਅਤੇ ਦੱਸਿਆ ਜਾ ਰਿਹਾ ਕਿ 18 ਸਾਲ ਤੋਂ ਜੋ ਘੱਟ ਦੇ ਉਮਰ ਦੇ ਬੱਚੇ ਨੇ ਉਹ 2 ਵੀਲਰ ਅਤੇ 4 ਵੀਲਰ ਨਹੀਂ ਚਲਾ ਸਕਣਗੇ ਅਤੇ ਉਹਨਾਂ ਦੇ ਲਈ ਜੁਰਮਾਨਾ ਵੀ ਰੱਖਿਆ ਹੋਇਆ ਅਤੇ ਮਾਂ-ਬਾਪ ਨੂੰ ਸਜ਼ਾ ਦੀ ਵੀ ਗੱਲ ਕੀਤੀ ਗਈ ਆ। ਪਰ ਇਸ ਗੱਲ ਜਾਣਨ ਦੇ ਲਈ ਅਸੀਂ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਪਵਨ ਕੁਮਾਰ ਸ਼ਰਮਾ ਖੜੇ ਨੇ, ਇੱਥੇ ਬਲਵਿੰਦਰ ਜੀ ਖੜੇ ਨੇ, ਹੋਰ ਵੀਰ ਖੜੇ ਨੇ। ਸਾਰੇ ਦੀ ਪੂਰੀ ਦੀ ਪੂਰੀ ਟੀਮ ਸਵੇਰ ਤੋਂ ਹੀ ਲੱਗੀ ਹੋਈ ਆ ਬੂਟੇ ਵੰਡਣ ਦੇ ਵਿੱਚ। ਜਿੱਥੇ ਵਾਤਾਵਰਨ ਨੂੰ ਬਚਾਇਆ ਜਾ ਰਿਹਾ, ਉੱਥੇ ਹੀ ਸੰਦੇਸ਼ ਵੀ ਦਿੱਤਾ ਜਾ ਰਿਹਾ। ਜ਼ਿਲ੍ਹਾ ਟ੍ਰੈਫਿਕ ਇੰਚਾਰਜ ਪਵਨ ਸ਼ਰਮਾ ਜੀ ਨਾਲ ਗੱਲ ਕਰ ਲੈਂਦੇ ਹਾਂ। ਸ਼ਰਮਾ ਜੀ, ਕਿਸ ਤਰ੍ਹਾਂ ਵੇਖਦੇ ਹੋ? ਇੱਕ ਤਾਂ ਪਹਿਲਾਂ ਇਹ ਦੱਸੋ ਕਿ 18 ਸਾਲ ਦੀ ਉਮਰ ਤੋਂ ਜੋ ਘੱਟ ਦਾ ਨਵੇਂ ਨਿਯਮ ਆ ਰਹੇ ਨੇ, ਉਹਨਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਧਾਰਾਵਾਂ, ਕਿਹੜੀ-ਕਿਹੜੀ ਸਜ਼ਾ ਤੇ ਕਿੰਨਾ ਜੁਰਮਾਨਾ ਹੋ ਸਕਦਾ?
ਦੇਖੋ, ਪਹਿਲਾਂ ਤਾਂ ਅਸੀਂ ਮਾਨਯੋਗ ਏਡੀਜੀਪੀ ਟ੍ਰੈਫਿਕ ਵੱਲੋਂ ਸਾਨੂੰ ਸਖਤ ਨਿਰਦੇਸ਼ ਦਿੱਤੇ ਗਏ ਨੇ ਵੀ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਤੁਸੀਂ ਸੈਮੀਨਾਰ ਲਾਓ, ਜਿਸ ਦੇ ਸੰਬੰਧ ਵਿੱਚ ਸਾਡੇ ਮਾਨਯੋਗ ਡੀਐਸਪੀ ਟ੍ਰੈਫਿਕ ਤੇ ਸਬ ਡਿਵੀਜ਼ਨ ਇੰਚਾਰਜ ਤਕਰੀਬਨ ਅਸੀਂ ਸਾਰੇ ਸਕੂਲਾਂ 'ਚ ਜਾ ਰਹੇ ਹਾਂ ਤੇ ਸਮਝਾ ਰਹੇ ਹਾਂ ਬੱਚਿਆਂ ਨੂੰ ਵੀ ਜਦੋਂ 16 ਸਾਲ ਦਾ ਹੋ ਜਾਂਦਾ ਬੱਚਾ, ਉਹ 16 ਸਾਲ ਤੋਂ ਬਾਅਦ 18 ਸਾਲ ਤੱਕ ਆਪਦਾ ਇੱਕ ਲਾਇਸੈਂਸ ਅਪਲਾਈ ਕਰ ਸਕਦਾ, ਜਿਸ ਦੇ ਵਿੱਚ ਉਹ ਵਿਦਆਊਟ ਗੇਅਰ ਚਲਾ ਸਕਦਾ। 18 ਸਾਲ ਤੋਂ ਬਾਅਦ ਪੂਰਾ ਲਾਇਸੈਂਸ ਬਣਦਾ ਹੈਗਾ, ਬਣਨ ਤੋਂ ਬਾਅਦ ਉਹਦੇ ਵਿੱਚ ਕਾਰ, ਮੋਟਰਸਾਈਕਲ, ਸਕੂਟਰ ਚਲਾ ਸਕਦਾ ਹੈਗਾ। ਅਗਰ ਇਸ ਤੋਂ ਬਾਅਦ 31 ਤਰੀਕ ਤੋਂ ਬਾਅਦ ਅਸੀਂ ਰੋਡ ਤੇ ਚੈਕਿੰਗ ਕਰਾਂਗੇ, ਚੈੱਕ ਦੌਰਾਨ ਪਾਇਆ ਗਿਆ ਤਾਂ ਚਲਾਨ ਵੀ ਆ, ਚਲਾਨ ਦੇ ਵਿੱਚ 25,000 ਰੁਪਏ ਜੁਰਮਾਨਾ ਹੈਗਾ, 3 ਸਾਲ ਦੀ ਸਜ਼ਾ ਹੈਗੀ। ਤੇ ਜਿਹੜਾ ਜੁਰਮਾਨਾ ਹੈਗਾ, ਇਹ ਜਿਹੜੀ ਸਜ਼ਾ ਹੈਗੀ ਜਿਹਦੇ ਨਾਂ ਤੇ ਵਹੀਕਲ ਹੋਊਗਾ ਤੱਕ ਉਹ ਉਸਦੇ ਪਿਤਾ ਦੇ ਨਾਂ ਜਾਂ ਕਿਸੇ ਦਾ ਗੁਆਂਢ ਚੋਂ ਮੰਗਿਆ ਹੈ ਤਾਂ ਉਹਦਾ ਜੁਰਮਾਨਾ ਭਰਨ ਦਾ ਹੱਕਦਾਰ ਉਹੀ ਹੋਊਗਾ।
ਸ਼ਰਮਾ ਜੀ, ਅਸੀਂ ਵੇਖਿਆ ਕਿ ਪੁਲਿਸ ਦਾ ਤਰੀਕਾ ਵੱਖਰਾ ਹੁੰਦਾ ਸਮਝਾਉਣ ਦਾ। ਅਕਸਰ ਜਦੋਂ ਟ੍ਰੈਫਿਕ ਪੁਲਿਸ ਖੜੀ ਹੁੰਦੀ ਹੈ ਤਾਂ ਲੋਕਾਂ ਨੂੰ ਡਰ ਹੋ ਜਾਂਦਾ ਵੀ ਯਾਰ ਹੁਣ ਫਟਾਫਟ ਸੀਟ ਬੈਲਟ ਲਾਉਣ ਲੱਗ ਜਾਂਦਾ ਵੀ ਚਲਾਨ ਹੋਊਗਾ, ਪਰ ਅਸੀਂ ਵੇਖਿਆ ਕਿ ਚਲਾਨ ਨਹੀਂ ਕੀਤਾ, ਬੂਟੇ ਵੰਡੇ ਗਏ ਨੇ।
ਅਸੀਂ ਅੱਜ ਤੁਹਾਡੇ ਚੈਨਲ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ, ਇੱਕ ਤਾਂ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਬੱਚੇ ਨੇ ਨਾਬਾਲਗ ਬੱਚੇ ਨਾ ਚਲਾਉਣ। ਇੱਕ ਕਈ ਲੋਕਾਂ ਨੇ ਸੀਟ ਬੈਲਟ ਨਹੀਂ ਲਾਈ, ਕਈਆਂ ਨੇ ਹੈਲਮਟ ਨਹੀਂ ਲਾਏ, ਉਹਨਾਂ ਨੂੰ ਅਸੀਂ ਚਲਾਨ ਨਹੀਂ ਕੱਟੇ। ਅੱਜ ਅਸੀਂ ਉਹਨਾਂ ਨੂੰ ਪੌਦੇ ਦੇ ਰਹੇ ਹਾਂ, ਉਹਨਾਂ ਨੂੰ ਸਮਝਾ ਰਹੇ ਹਾਂ ਵੀ ਜਦੋਂ ਤੁਸੀਂ ਹੈਲਮਟ ਨਾ ਲਿਆ ਦੁਬਾਰਾ ਤੁਸੀਂ ਯਾਦ ਕਰਿਓ ਵੀ ਟ੍ਰੈਫਿਕ ਪੁਲਿਸ ਨੇ ਸਾਨੂੰ ਰੋਕ ਕੇ ਇੱਕ ਬੂਟਾ ਲਾਇਆ ਸੀਗਾ, ਇਹਨੂੰ ਯਾਦ ਕਰਕੇ ਹੈਲਮਟ ਲਿਓ। ਕਈ ਲੋਕਾਂ ਨੇ ਤੁਹਾਡੇ ਚੈਨਲ ਨੂੰ ਦੱਸਿਆ ਵੀ ਆ ਵੀ ਅੱਜ ਤੋਂ ਬਾਅਦ ਅਸੀਂ ਅਜਿਹੀ ਗਲਤੀ ਨਹੀਂ ਕਰਾਂਗੇ, ਸੀਟ ਬੈਲਟ ਵੀ ਲਾ ਕੇ ਰੱਖਾਂਗੇ, ਬੂਟਾ ਵੀ ਰੱਖਾਂਗੇ, ਸੌਰੀ ਸੀਟ ਬੈਲਟ ਵੀ ਲਾ ਕੇ ਰੱਖਾਂਗੇ, ਹੈਲਮਟ ਲਾ ਕੇ ਰੱਖਾਂਗੇ। ਤੁਸੀਂ ਇੱਕ ਹੋਰ ਦੇਖੋ, ਅਸੀਂ ਇੱਕ ਦਿਨ ਭਵਾਨੀਗੜ੍ਹ ਕੋਲੇ ਨਾਕਾ ਲਾਇਆ ਸੀ, ਚੈੱਕ ਕਰਿਆ ਵੀ ਜਿਹੜੇ ਚੰਡੀਗੜ੍ਹ ਤੋਂ ਆ ਰਹੇ ਨੇ ਉਹਨਾਂ ਨੂੰ ਵੀ ਚੈੱਕ ਕਰਾਂਗੇ। ਜਦੋਂ ਉਹਨੂੰ ਪੁੱਛਿਆ ਵੀ ਕਿੱਥੋਂ ਆ ਰਹੇ ਹੋ, ਚੰਡੀਗੜ੍ਹ ਤੋਂ ਆ ਰਹੇ ਹਾਂ, ਵੀ ਤੁਸੀਂ ਸੀਟ ਬੈਲਟ ਹੀ ਲਾਈ, ਅਸੀਂ ਬਨੂੜ ਲਾਤੀ, ਅਸੀਂ ਉਹਨਾਂ ਦੇ ਚਲਾਨ ਕੱਟੇ ਨੇ ਵੀ ਚੰਡੀਗੜ੍ਹ ਲਾ ਸਕਦੇ ਹੋ, ਇੱਥੇ ਸੰਗਰੂਰ 'ਚ ਨਹੀਂ ਲਾ ਸਕਦੇ ਜਾਂ ਪਟਿਆਲੇ 'ਚ ਨਹੀਂ ਲਾ ਸਕਦੇ। ਲੋਕਾਂ ਨੂੰ ਤੁਹਾਡੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਵੀ ਜਿਹੜੀ ਸੀਟ ਬੈਲਟ ਆ ਲਾਓ, ਹੈਲਮਟ ਲਾ ਕੇ ਰੱਖੋ, ਤਿੰਨ ਜਾਣੇ ਨਾ ਬੈਠੋ, ਸਪੀਡ ਆ ਜਿਹੜੀ ਸਲੋ ਚੱਲੋ, ਜਿਹੜਾ ਹੈਲਮਟ ਆ ਇਹਦੀ ਵਰਤੋਂ ਕਰੋ, ਮੋਬਾਈਲ ਦੀ ਵਰਤੋਂ ਨਾ ਕਰੋ, ਸ਼ਰਾਬ ਪੀ ਕੇ ਗੱਡੀ ਨਾ ਚਲਾਓ, ਤਾਂ ਕਿ ਐਕਸੀਡੈਂਟ ਤੋਂ ਬਚਿਆ ਜਾ ਸਕੇ।
ਜੀ ਬਿਲਕੁਲ, ਇਹ ਸੀ ਪਵਨ ਕੁਮਾਰ ਸ਼ਰਮਾ, ਜ਼ਿਲ੍ਹਾ ਟ੍ਰੈਫਿਕ ਇੰਚਾਰਜ ਸੰਗਰੂਰ। ਤੁਸੀਂ ਵੇਖਿਆ ਕਿ ਜ਼ਿਲ੍ਹਾ ਟ੍ਰੈਫਿਕ ਪੁਲਿਸ ਸੰਗਰੂਰ ਦੇ ਵੱਲੋਂ ਇੱਕ ਅਨੋਖੀ ਪਹਿਲ ਕੀਤੀ ਗਈ ਆ, ਇੱਕ ਚੰਗਾ ਉਪਰਾਲਾ ਕੀਤਾ ਗਿਆ, ਜਿੱਥੇ ਅਕਸਰ ਪੁਲਿਸ ਚਲਾਨ ਕੱਟਦੀ ਹੋਈ ਨਜ਼ਰ ਆਉਂਦੀ ਸੀ, ਪਰ ਹੁਣ ਪੁਲਿਸ ਵਾਹਨਾਂ ਨੂੰ ਰੋਕ ਕੇ ਜੋ ਬੂਟੇ ਨੇ ਵਾਤਾਵਰਨ ਨੂੰ ਬਚਾਉਣ ਦੇ ਲਈ ਇੱਕ ਵੱਡਾ ਆਪਣਾ ਸਹਿਯੋਗ ਜ਼ਿਲ੍ਹਾ ਸੰਗਰੂਰ ਪੁਲਿਸ ਪਾਉਂਦੀ ਹੋਈ ਦਿਖਾਈ ਦੇ ਰਹੀ ਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।